ਆ ਮੈਂ 500-500 ਰੁਪਏ ਚ ਸਾਰਾ ਹੀ ਦੇ ਦੇਣਾ ਮਾਲ। ਉਹ ਲੁਧਿਆਣੇ ਸ਼ਰਟ ਵਾਲਿਆਂ ਵਾਂਗੂ ਕੰਮ ਨਹੀਂ ਕਰਦਾ ਵੀ 70 13 ਰੁਪਏ ਕਹਿ ਕੇ ਮੁੜ ਕੇ ਸ਼ਟਰ ਲਾ ਕੇ ਚੱਲ ਗਿਆ। ਕੈਸ਼ ਪੈਸੇ ਲੈ ਕੇ ਆਇਓ, ਗੂਗਲ ਪੇ ਨਹੀਂ ਹੋਣਾ। 25-2500 ਵਾਲੇ ਜੋੜੇ 1000-1000 ਰੁਪਏ ਦੇ ਦਊਂਗਾ।
ਕਮਲ ਹਨੀ ਸੇਠੀ ਕਹਿੰਦੇ ਬੂਟਾਂ ਦਾ ਕਿੰਗ ਆਇਆ ਹੋਇਆ ਮੇਰੇ ਮਿੱਤਰੋ। ਉਹ ਬੂਟਾਂ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਕਹਿੰਦੇ ਹਨੀ ਸੇਠੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿੱਛੇ ਦੇਖ ਰਹੇ ਆ, ਸਾਰੇ ਭਰਾ ਖੜੇ ਨੇ, ਸਟਾਫ ਆ ਮੇਰਾ। ਰੈੱਡ ਮੈਂਗੋ ਗੋਲਡਨ ਹੱਟ ਖੜੇ ਆ। ਨਾ ਆਪਾਂ ਨੂੰ ਝੂਠ ਬੋਲਣਾ ਆਉਂਦਾ, ਨਾ ਆਪਾਂ ਨੂੰ ਇਹੋ ਜਿਹੀ ਆਦਤ ਹੈ। ਸਭਾ ਕਰਕੇ ਵੇਟ ਕਰਦੇ ਸੀਗੇ। ਇੱਥੋਂ ਬਣਾਇਆ ਜਿਹੜਾ ਕੋ ਬਣਾਇਆ, ਕਮਾਇਆ, ਹੋਰ ਅੱਗੇ ਡਿਵੈਲਪ ਹੋਇਆ। ਪਰ ਇਹ ਚੀਜ਼ ਨੂੰ ਸਾਡੀ ਇਗਨੋਰੈਂਸ ਲਾ ਲਓ ਜਾਂ ਮਿਸਮੈਨੇਜਮੈਂਟ ਲਾ ਲਓ, ਬੜਾ ਜ਼ਿਆਦਾ ਬੰਦਿਆਂ ਦਾ ਆਂਦਾ ਹੀ ਮਿਸਮੈਨੇਜ ਹੁੰਦੀ ਆ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਆਪਣੇ ਭਰਾਵਾਂ ਨੂੰ ਜਾਂ ਲੋਕਲ ਸਾਰਿਆਂ ਨੂੰ, ਜਿਹੜਾ ਵੀ ਵੀਡੀਓ ਸ਼ੇਅਰ ਕਰੂਗਾ, ਦੇਖੋ ਮੇਰੇ ਹੱਥ 'ਚ ਜੋੜੇ ਹੈਗੇ ਨੇ 2-2000 ਵਾਲੇ, 25-2500 ਵਾਲੇ ਜੋੜੇ ਹੈਗੇ ਨੇ। ਆਪਾਂ ਜਿਹੜੀ ਗੱਲ ਜਿੱਦਾਂ ਜਿਵੇਂ ਕੀਤੀ ਅੱਜ ਤੱਕ ਉਦਾਂ ਹੀ ਕਹੀ ਆ, ਉਦਾਂ ਹੀ ਕਰੀ ਆ। ਆ ਹੈਗੇ ਨੇ 12-1500 ਰੁਪਏ ਵਾਲੇ ਜੋੜੇ, ਆ ਹੈਗਾ 900 1000 ਰੁਪਏ ਦਾ ਜੋੜਾ, ਠੀਕ ਹੈ। ਆ ਜੋੜੇ ਹੈਗੇ ਨੇ ਆਪਣੇ ਕੋਲ 25-2500 ਰੁਪਏ ਦੇ ਜੋੜੇ, ਆ ਵੀ 2200 ਦੀ। ਪੂਰੀ ਗੱਲ ਸੁਣ ਲਿਓ, ਵੀਡੀਓ ਸ਼ੇਅਰ ਕਰ ਦਿਓ। 30 ਤਰੀਕ ਦਿਨ ਮੰਗਲਵਾਰ, ਟਾਈਮ ਸਵੇਰੇ 11 ਵਜੇ, ਨੋਟ ਕਰ ਲਿਓ। ਬੱਚੇ ਪਲੀਜ਼ ਨਾ ਲੈ ਕੇ ਆਇਓ, ਰਸ਼ ਬਹੁਤ ਹੁੰਦਾ। ਤੇ ਕੈਸ਼ ਪੈਸੇ ਲੈ ਕੇ ਆਇਓ, ਗੂਗਲ ਪੇ ਨਹੀਂ ਹੋਣਾ। ਤੁਹਾਨੂੰ 25-2500 ਵਾਲੇ ਜੋੜੇ 1000-1000 ਰੁਪਏ ਦੇ ਦਊਂਗਾ, 15-1500 ਵਾਲੇ ਜੋੜੇ 750 ਦੇ ਦਊਂਗਾ। ਉਹ ਲੁਧਿਆਣੇ ਸ਼ਰਟ ਵਾਲਿਆਂ ਵਾਂਗੂ ਕੰਮ ਨਹੀਂ ਕਰਦਾ ਵੀ 70 13 ਰੁਪਏ ਕਹਿ ਕੇ ਮੁੜ ਕੇ ਸ਼ਟਰ ਲਾ ਕੇ ਚੱਲ ਗਿਆ। ਇਹ ਸਾਡਾ ਰਿਕਾਰਡ ਆ 4 ਸਾਲ ਦਾ। ਜੋ ਅਸੀਂ ਕਹਿੰਦੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਸੋਚ ਸਮਝ ਕੇ ਕਹੀਦਾ ਵੀ ਇੱਕ ਪਲੇਟਫਾਰਮ ਆ ਜਿਹਦੇ ਤੇ ਸਾਰੇ ਜੁੜੇ ਹੋਏ ਨੇ, ਕੋਈ ਚਵਲ ਨਹੀਂ ਮਾਰਨੀ, ਠੀਕ ਆ। ਸੋ ਜੋ ਕਵਾਂਗੇ ਉਦਾਂ ਹੀ ਦਵਾਂਗੇ, ਪਰ 11 ਵਜੇ ਅਸੀਂ ਠੀਕ ਸੇਲ ਸ਼ੁਰੂ ਕਰਾਂਗੇ। ਤੁਹਾਨੂੰ ਉਹਦੇ ਨਾਲ ਕੋਆਪਰੇਟ ਕਰਨਾ ਪਊਗਾ। ਜਿੰਨੇ ਵੀ ਇੱਥੇ ਮੁੰਡੇ ਸਿਕਿਉਰਿਟੀ ਵਾਲੇ ਲੱਗੇ ਹੋਣਗੇ, ਜੇ ਉਹ ਕਹਿਣਗੇ 20 ਮਿੰਟ ਰੁਕ ਜਾਓ, 10 ਮਿੰਟ ਰੁਕ ਜਾਓ, 30 ਮਿੰਟ ਰੁਕ ਜਾਓ, ਟਾਈਮ ਕੱਢ ਕੇ ਆਇਓ, ਤੁਹਾਡਾ ਫਾਇਦਾ ਕਰਕੇ ਤੋਰਾਂਗੇ। ਸਾਡੇ ਵੱਲੋਂ ਦੁਕਾਨਦਾਰ ਆ ਜਾਣ, ਸਾਡੇ ਵੱਲੋਂ ਫਰੈਂਚਾਈਜ਼ੀ ਆ ਜਾਣ, ਹਜ਼ਾਰਾਂ ਜੋੜੇ ਪਏ ਨੇ, ਠੀਕ ਹੈ, ਅੱਧੇ ਤੋਂ ਅੱਧੇ ਰੇਟਾਂ 'ਚ ਦਵਾਂਗੇ। ਇਹ ਚੀਜ਼ ਦਾ ਰਿਵਿਊ ਅਸੀਂ 1-2 ਤਰੀਕ ਨੂੰ ਪਾਵਾਂਗੇ। ਜਿਹੜੀ ਗੱਲ ਅਸੀਂ ਕਹਿੰਦੇ ਹੁੰਨੇ ਆ, ਉਹਦਾ ਅਸੀਂ ਰਿਵਿਊ ਅਗਲੇ 2-4 ਦਿਨ 'ਚ ਦੇ ਦਿੰਨੇ ਆ ਵੀ ਅਸੀਂ ਆਹ ਕਿਹਾ ਸੀ, ਆਹ ਕੀਤਾ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸੇਲ ਤੋਂ ਬਾਅਦ ਜਿਹੜਾ ਵੀ ਰੈੱਡ ਮੈਂਗੋ ਆਊਗਾ, ਤੁਹਾਨੂੰ ਇੱਥੇ ਮੈਨੇਜਮੈਂਟ ਦਿਖੂਗੀ, ਇੱਥੇ ਮੈਨੇਜਮੈਂਟ ਦਿਖੂਗੀ। ਚਾਹੇ ਮੈਂ ਆਪ ਨਾ ਰਹਾਂ ਜਾਂ ਕੋਈ ਨਾ ਰਹੇ, ਪਰ ਤੁਹਾਨੂੰ ਮੈਨੇਜਮੈਂਟ ਦਿਖੂਗੀ ਵੀ ਹਾਂ ਕਿੱਦਾਂ ਕੰਮ ਹੁੰਦਾ, ਕਿੱਦਾਂ ਸਰਵਿਸ ਦਿੱਤੀ ਹੋਊਗੀ। ਅਸੀਂ ਦੋ ਪਾਰਟੀਸ਼ਨ 'ਚ ਇਹਨੂੰ ਡਿਵਾਈਡ ਕਰ ਦਾਂਗੇ ਔਰ ਬਹੁਤ ਘੱਟ ਹੋਰ ਨੋਮੀਨਲ ਚਾਰਜੇਸ ਕਰਾਂਗੇ ਬੱਚਿਆਂ ਦਾ, ਕਿਡਸ ਦਾ, ਲੇਡੀਜ਼ ਦਾ। ਬਸ ਸੇਲ ਮਹਾਰਾਜ ਦੀ ਕਿਰਪਾ ਨਾਲ ਹਰੇਕ ਵਾਰ ਸਾਡੀ ਐਂਡ ਹੀ ਗਈ ਆ। ਬਸ ਇੱਕ ਸਬਰ ਲੈ ਕੇ ਆਇਓ, ਇੱਕ ਪੈਸੇ ਲੈ ਕੇ ਆਇਓ ਕੈਸ਼। ਤੇ ਤੁਹਾਨੂੰ ਜਿਵੇਂ ਮਾੜੇ ਮੋਟੇ ਜੋੜੇ ਗੰਦੇ ਹੁੰਦੇ, ਕਿਉਂ ਇੱਥੇ ਫੁੱਟ ਫੋਲੋਇੰਗ ਬੜੀ ਆ, ਠੀਕ ਹੈ।
ਸੋ ਜੋੜੇ ਥੱਲੇ ਗਿਰ ਜਾਂਦੇ ਕਈ ਵਾਰ। ਹੁਣ ਚਿੱਟਾ ਜੋੜਾ ਜੀ, ਇਹਦੀ ਐਕਚੁਅਲ ਕੀਮਤ 2500 ਰੁਪਏ ਆ। ਹੁਣ ਇਹਦੇ ਤੇ ਮਾੜਾ ਜਿਹਾ ਉਂਗਲ ਲੱਗ ਗਈ, ਇਹ ਜੋੜਾ ਧੋਤੇ ਤੇ ਸਹੀ ਹੋ ਜਾਣਾ, ਕਿਸੇ ਦਾ ਪਾਇਆ ਨਹੀਂ ਹੋਇਆ। ਇਹ ਤੁਹਾਨੂੰ 1000 ਦਾ ਦੇਣਾ। ਮੇਰੀ ਖਰੀਦ 2500, ਮੇਰੀ ਖਰੀਦ 1600 ਰੁਪਏ ਦੀ ਆ, ਮੈਂ ਤੁਹਾਨੂੰ 1000 ਦਾ ਦਊਂਗਾ, ਠੀਕ ਆ। ਆ ਡੰਕ ਆ, ਜਿਹੜਾ ਮਾੜਾ ਮੋਟਾ ਗੰਦਾ ਹੈਗਾ ਜੋੜਾ, 2200 ਦਾ ਜੋੜਾ ਤੁਹਾਨੂੰ ਮੈਂ 1200 ਚ ਦਊਂਗਾ। ਜਿਹੜੀ ਗੱਲ ਕਹੂੰਗਾ ਉਹ ਗੱਲ ਉਦਾਂ ਹੀ ਹੋਊਗੀ, ਨਾ ਕਦੀ ਹੋਊ ਗਲਤ, ਨਾ ਕਦੀ ਕਰਨੀ ਆ, ਠੀਕ ਆ। 3 3.5 ਸਾਲ ਤੋਂ ਅਸੀਂ ਆਹ ਚੀਜ਼ਾਂ 'ਚ ਐਦਾਂ ਦੇ ਜੋੜੇ ਤੁਹਾਨੂੰ 6-6 5-500 ਰੁਪਏ ਦੇ ਮੈਂ ਦੇ ਦੇਣੇ ਆ। 500, 600, 400, 500, 600, 400 ਜੁੱਤੀ ਦੇ ਦੇਣੀ ਹੈ। 600, 700, 500 ਰੁਪਏ ਦੀ ਰੇਂਜ ਦੇ ਵਿੱਚ ਆਹ ਬੂਟ ਦੇ ਦੇਣੇ ਆ। ਹੋਰ ਬਹੁਤ ਆਈਟਮਾਂ ਮੇਰੇ ਕੋਲ ਪਈਆਂ ਨੇ, ਤੁਸੀਂ ਆਓ। ਤਰੀਕ ਹੈਗੀ ਹੈ 30, ਦਿਨ ਮੰਗਲਵਾਰ, ਸਵੇਰੇ 11 ਵਜੇ। ਬਾਈ ਬਣਿਆ ਕੋਆਪਰੇਟ ਕਰਿਓ ਥੋੜਾ ਜਿਹਾ, ਰਸ਼ ਜ਼ਿਆਦਾ ਹੁੰਦਾ, ਪੁਲਿਸ ਬੰਦ ਕਰਾ ਦਿੰਦੀ ਮੇਰੀ ਸੇਲ। ਮੇਰੇ ਕੋਲ ਇੰਨਾ ਹੈ ਨਹੀਂ ਸਿਸਟਮ ਵੀ ਮੈਂ ਬਹੁਤ ਜ਼ਿਆਦਾ ਪੈਲਸ 'ਚ ਜਾ ਕੇ ਸੇਲ ਲਗਾਵਾਂ ਤਾਂ ਮੈਂ ਉਹਦਾ ਖਰਚਾ ਤੁਹਾਡੇ ਤੇ ਹੀ ਪਾਵਾਂ, ਤੇਲ ਤਿਲਾਂ ਚੋਂ ਹੀ ਨਿਕਲਣਾ। ਇੱਥੇ ਮੈਨੂੰ ਸੌਖਾ, ਸੋ ਮੈਂ ਇੱਥੇ ਕਰ ਸਕਦਾ। ਬਸ ਕੋਆਪਰੇਟ ਕਰਿਓ। ਉਹ ਭਰਾ ਆਣ, ਸਬਰ ਵਾਲੇ ਭਰਾ ਆਣ, ਤੁਹਾਨੂੰ ਖੁਸ਼ ਕਰਕੇ ਤੋਰਾਂਗੇ। ਨਾ ਅੱਜ ਤੱਕ ਕਿਸੇ ਨੂੰ ਨਾਰਾਜ਼ ਕਰਕੇ ਤੋਰਿਆ, ਠੀਕ ਆ। ਨਾ ਲੁਧਿਆਣੇ ਵਾਲੇ ਵਾਂਗੂ, ਲੁਧਿਆਣੇ ਵਾਲੇ ਵਾਂਗੂ ਮੈਂ ਉਹਦੀ ਗੱਲ ਕਰਦਾ, ਐਵੇਂ ਗਲਤ ਨਾ ਲਾ ਲਿਓ, ਸ਼ਰਟ ਵਾਲੇ ਵਾਂਗੂ ਜਿਹੜੇ ਉਹ ਮੇਰੇ ਭਰਾ ਨੇ 13 ਰੁਪਏ ਦੀ ਸ਼ਰਟ ਪਾ ਕੇ ਮੁੜ ਕੇ ਦੁਕਾਨ ਬੰਦ ਕਰਤੀ। ਸਾਡੇ ਕੋਲ ਆਹ ਕੰਮ ਨਹੀਂ ਹੁੰਦੇ। ਸੋ ਇਸ ਕਰਕੇ ਸਾਡੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਪੰਜਾਬ 'ਚ ਸਟੋਰ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਨੂੰ ਹੀ ਇਹ ਆਫਰ ਮਿਲੂਗੀ। ਬਸ ਬੇਨਤੀ ਆ ਵੀ ਕੋਆਪਰੇਟ ਕਰਿਓ। 30 ਤਰੀਕ, ਦਿਨ ਮੰਗਲਵਾਰ, ਸਵੇਰੇ 11 ਵਜੇ, ਰੈੱਡ ਮੈਂਗੋ ਗੋਲਡਨ ਹੱਟ, ਉਰੇ ਹੀ ਤੁਹਾਨੂੰ ਸਮਾਨ ਮਿਲੂਗਾ। ਬੱਚਿਆਂ ਵਾਲੇ ਬੂਟ ਹਜ਼ਾਰ ਹਜ਼ਾਰ ਵਾਲੇ 500 ਰੁਪਏ ਚ ਦਊਂਗਾ। ਲੇਡੀਜ਼ ਬੈਲੀ 1200 ਵਾਲੀ 600 ਰੁਪਏ ਦੀ ਦਊਂਗਾ। ਨਵਾਂ ਮਾਲ, ਨਵਾਂ ਸਟਾਕ ਕਰਨਾ, ਇੱਕ ਵਾਰੀ ਸਟਾਕ ਕਲੀਅਰੈਂਸ ਕਰਨਾ। ਬਾਕੀ ਸਟੋਰ ਸਾਡੇ ਉਸ ਦਿਨ ਬੰਦ ਹੋਣਗੇ ਦੋਨੇ ਤਿੰਨੇ। ਇੱਥੇ ਹੀ ਅਸੀਂ, ਮੈਂ ਆਪ ਤੁਹਾਨੂੰ ਇੱਥੇ ਮਿਲੂੰਗਾ। ਮੈਂ ਚਲੋ ਮਿਲਾਂ ਨਾ ਮਿਲਾਂ ਉਹ ਅਲੱਗ ਚੀਜ਼ਾਂ ਨੇ, ਮੇਰਾ ਸਟਾਫ ਮਿਲੂਗਾ ਉਰੇ, ਠੀਕ ਆ। ਸੋ ਤੁਹਾਡਾ ਫਾਇਦਾ ਕਰਾਂਗੇ, ਤੁਸੀਂ ਆ ਜਾਓ, ਚਾਹੇ ਹੋਲਸੇਲ ਲੈ ਲਿਓ, ਰਿਟੇਲ ਲੈ ਲਿਓ, ਪੈਸੇ ਕੈਸ਼ ਲੱਗਣੇ ਆ। ਚਾਹੇ ਇਹ ਸੇਲ 2 ਘੰਟੇ ਚੱਲੇ ਜੀ, ਚਾਹੇ 2 ਦਿਨ ਚੱਲੇ, ਇਹ ਮਾਲ ਤੇ ਡਿਪੈਂਡ ਆ। ਸੋ ਸਾਰਾ ਜਿੰਨਾ ਤੁਸੀਂ ਆ ਪਿੱਛੇ ਵੀ ਮਾਲ ਦੇਖਦੇ ਪਏ ਆ, ਜਿੰਨਾ ਮਾਲ ਖਾਨਿਆਂ 'ਚ ਲੱਗਾ ਆ ਲੱਗਾ ਆ, ਆਲ ਸਟਾਰ ਲੱਗਾ, ਮੈਂ 5-500 ਰੁਪਏ ਨੂੰ ਦੇ ਦੇਣਾ। ਆਹ ਸ਼ੀਸ਼ੇ ਵਾਲਾ ਲੱਗਾ ਮਾਲ ਆ, ਮੈਂ 5-500 ਰੁਪਏ ਨੂੰ ਸਾਰਾ ਮਾਲ ਦੇ ਦੇਣਾ। ਆ ਵੀ ਮੈਂ 500 ਰੁਪਏ 'ਚ ਦੇ ਦੇਣਾ। ਆ ਮੈਂ 5-500 ਰੁਪਏ 'ਚ ਸਾਰਾ ਹੀ ਦੇ ਦੇਣਾ ਮਾਲ। ਆ ਤੁਹਾਡੇ ਸਾਹਮਣੇ ਮੈਂ 5-500 'ਚ ਦੇ ਦੇਣਾ। ਉਹ ਜੁੱਤੀ ਲੱਗੀ ਆ 1200 1500 ਦੀ, ਮੈਂ 5-500 ਰੁਪਏ ਦੇ ਦੇਣੀ ਆ। ਹੁਣ ਦਿਨ ਹੈਗਾ, ਰੀਲ ਕੱਟ ਲਈ ਇਹ ਚੋਂ। ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ ਹੈ 30, ਰੈੱਡ ਮੈਂਗੋ ਗੋਲਡਨ ਹੱਟ। ਇਸ ਤੇ ਬਾਹਰ ਬਸ ਉਹ ਭਰਾ ਆਉਣ ਜਿਹੜੇ ਕੋਆਪਰੇਟ ਕਰ ਸਕਦੇ ਆ। ਟਾਈਮ ਦਾ ਇੱਧਰ ਉੱਧਰ ਹੋ ਜਾਊਗਾ, 11 ਵਜੇ ਸ਼ੁਰੂ ਕਰਾਂਗੇ। ਬਾਈ ਬਣ ਕੇ ਬੱਚੇ ਨਾ ਲੈ ਕੇ ਆਇਓ, ਠੀਕ ਹੈ, ਕਿਉਂਕਿ ਭੀੜ ਹੁੰਦੀ ਐ, ਐਵੇਂ ਔਖੇ ਹੋਣਗੇ। ਬੱਚੇ ਸਾਨੂੰ ਵੀ ਪਿਆਰੇ ਆ, ਪਰ ਇੱਥੇ ਨਾ ਖੱਜਲ ਖਵਾਰ ਹੋਣਗੇ, ਠੀਕ ਆ। ਸੋ ਇੱਥੇ ਅਸੀਂ ਬਾਹਰ ਲਾ ਕੇ 30 ਤਰੀਕ ਨੂੰ ਪੂਰਾ ਸਟੋਰ ਕਲੀਅਰ ਕਰ ਦੇਣਾ ਤੇ ਉਸ ਤੋਂ ਬਾਅਦ ਪਾਰਟੀਸ਼ਨ ਕਰਨੀ ਆ ਤੇ ਬਾਰਕੋਡਿੰਗ ਕਰਨੀ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਇੰਨਾ ਫਾਇਦਾ ਕਰਾਂਗੇ, ਜੋ ਕਹਿੰਦੇ ਆ ਉਹ ਕਰਦੇ ਆ। ਸੋ।